ਜਾਂ ਗੁਰਬਾਣੀ ਗੁਰੂ ਅਨਹਦ ਸ਼ਬਦ ਦੀ ਗੱਲ ਕਰਦੇ ਆ ਵੀ ਸਾਡੇ ਅੰਦਰੋਂ ਹੀ ਸਾਨੂੰ ਆਵਾਜ਼ ਸੁਣਦੀ ਹੈ।
ਹਾਂਜੀ। ਹੂੰ ਹੂੰ ਹੂੰ
ਅਨਹਦ ਬਾਣੀ ਤੇ Tinnitus ਦੇ ਵਿੱਚ ਕੋਈ ਫਰਕ ਹੈ? ਉਹ ਥੋੜਾ ਜਿਹਾ ਖੁੱਲ੍ਹ ਕੇ ਦੱਸੋ ਜੀ।
ਦੇਖੋ, ਇਹ ਜਿਹੜੀ Tinnitus ਨਾਮ ਦੀ ਆ ਨਾ, ਗੁਰਮੁਖ ਤੋਂ ਸਵਾਲ ਕੀਤਾ, ਗੂਗਲ ਸਰਚ ਕਰਕੇ ਦੇਖੋ, ਹਜ਼ਾਰਾਂ ਦੀ ਤਾਦਾਦ ਵਿੱਚ ਆ, ਵੈਸਟ ਵਿੱਚ ਬਹੁਤ ਆ।
ਹਾਂਜੀ। ਅੱਛਾ ਜੀ।
ਦੇਖੋ, ਜਿਹੜਾ ਇੱਥੇ ਮੈਂ ਗੱਲ ਤੁਹਾਨੂੰ ਦੱਸਦਾ, ਅਨਹਦ ਸ਼ਬਦ ਜਿਹੜਾ ਆ ਨਾ, ਸਾਡੇ ਸਰੀਰ ਵਿੱਚ ਸਾਡੀ ਸੁਖਮਨ ਨਾੜੀ ਦੇ ਵਿੱਚ ਚੱਲਦਾ।
ਠੀਕ ਹੈ ਜੀ।
ਸਾਡੇ ਤਿੰਨ ਨਾੜੀਆਂ ਦਾ ਸੰਗਮ ਆ ਸਰੀਰ 'ਚ, ਈੜਾ, ਪਿੰਗਲਾ ਤੇ ਸੁਖਮਣਾ। ਸੁਖਮਨ ਨਾੜੀ ਜਿਹੜੀ ਸੈਂਟਰ ਵਿੱਚ ਚੱਲਦੀ ਹੈ, ਇਹਦੇ 'ਚ ਅਨਹਦ ਬਾਣੀ ਦੀ ਆਵਾਜ਼ ਚੱਲਦੀ ਆ, ਔਰ ਉਹ ਪੌਣ ਦੁਆਰਾ ਚੱਲ ਰਹੀਆਂ ਤਿੰਨੇ ਨਾੜੀਆਂ, ਸਵਾਸ ਚੱਲਦਾ ਤਿੰਨੇ ਨਾੜੀਆਂ 'ਚ, ਤਾਂ ਉਹ ਜਿੰਦਾ ਨੇ।
ਠੀਕ ਹੈ ਜੀ।
ਹੁਣ ਜਦੋਂ ਕਈ ਵਾਰ ਜਿਹੜਾ ਜੀਵ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲਿਆ ਜਾਵੇ, ਜਿਹਨੂੰ ਬਹੁਤ ਜ਼ਿਆਦਾ ਕਫ ਐਂਡ ਕੋਲਡ ਹੋ ਜਾਵੇ, ਖਾਂਸੀ ਹੋ ਗਈ, ਜਮਾ ਹੋ ਗਿਆ, ਜਿਹੜਾ ਕਿਸੇ ਹਾਈਪਰਟੈਂਸ਼ਨ ਦੇ ਵਿੱਚੋਂ ਜਾਂ ਕਿਤੇ ਕੋਈ ਮਾੜਾ ਮੋਟਾ ਆਪਾਂ ਕਹਿ ਦਈਏ ਵੀ ਹਾਰਟ ਅਟੈਕ ਦਾ ਝਟਕਾ ਲੱਗਿਆ ਹੋਵੇ, ਤੇ ਕਈ ਵਾਰ ਜਿਹੜੀ ਸਾਡੀ ਅੰਦਰ ਗਰਮੈਸ਼ ਜਾਂ ਠੰਡ, ਕਿਉਂਕਿ ਤਿੰਨੇ ਨਾੜੀਆਂ ਪੌਣ ਪਾਣੀ ਅਗਨੀ ਨਾਲ ਚੱਲ ਰਹੀਆਂ, ਵਾਧੇ ਘਟਣ ਦੇ ਨਾਲ ਜਿਹੜਾ ਸੁਖਮਣ ਦਾ ਛੇਕ ਆ ਨਾ, ਜਿਹੜੀ ਉਹ ਬੰਦ ਆ, ਹਲਕਾ ਜਿਹਾ ਖੁੱਲ ਜਾਂਦਾ, ਉਹ ਉੱਥੋਂ ਆਵਾਜ਼ ਚੱਲ ਪੈਂਦੀ ਆ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਆਵਾਜ਼ ਸੰਸਾਰ ਦੇ ਡਾਕਟਰਾਂ ਕੋਲੋਂ ਡਿਟੈਕਟ ਨਹੀਂ ਹੁੰਦੀ, ਕਿਉਂਕਿ ਜਦੋਂ ਐਕਸ-ਰੇ ਰੇਜ਼ ਹੁੰਦੀਆਂ ਨਾ, X-ray rays X-ray rays flow ਕਰਦੀਆਂ, ਉਹ ਇੱਕ ਪ੍ਰਕਾਸ਼ ਆ।
ਹਾਂਜੀ।
ਐਕਸ-ਰੇ ਰੇਜ਼ ਸਾਡੇ ਸਰੀਰ ਨਾਲ ਜਦੋਂ ਰਿਫਲੈਕਟ ਕਰਦੀਆਂ, ਤਾਂ ਜਿਹੜੀ ਸੁਖਮਣ ਆ ਉਹਦੇ ਵਿੱਚ ਪ੍ਰਕਾਸ਼ ਚੱਲਦਾ, ਉਹ ਲਾਈਟ ਨਾਲ ਲਾਈਟ ਰਿਫਲੈਕਟ ਹੋ ਜਾਂਦੀ ਹੈ, ਸੁਖਮਣ ਡਿਟੈਕਟ ਨਹੀਂ ਹੁੰਦੀ।
ਠੀਕ ਹੈ ਜੀ।
ਤਾਂ ਸਾਇੰਸ ਨੂੰ ਪਤਾ ਨਹੀਂ ਆਵਾਜ਼ ਕਿੱਥੋਂ ਆ ਰਹੀ ਹੈ। ਕੋਈ ਕੰਨਾਂ 'ਚ ਤੇਲ ਪਾਈ ਜਾਂਦਾ, ਕੋਈ ਉਹਦਾ ਵੱਖਰੀਆਂ ਵੱਖਰੇ ਇਲਾਜ, ਉਹਦਾ ਇਲਾਜ ਨਹੀਂ ਹੁੰਦਾ,
ਉਹ ਡਾਕਟਰ ਡਾਕਟਰ ਕਹਿੰਦੇ ਇਹਦਾ ਕੋਈ ਇਲਾਜ ਨਹੀਂ ਜੀ।
ਕਿਉਂਕਿ ਉਹਨਾਂ ਨੂੰ ਡਿਟੈਕਟ ਨਹੀਂ ਹੋ ਰਹੀ ਸੁਖਮਣ।
ਠੀਕ ਹੈ ਜੀ।
ਸੁਖਮਣ ਦੇ ਮੁੱਖ ਬੰਦ ਆ, ਬਿਲਕੁਲ ਬਰੀਕ ਜਿਹਾ, ਉੱਥੇ ਉਹਦੇ ਵਿੱਚੋਂ ਆਵਾਜ਼ ਆਉਂਦੀ ਆ, ਸੈਂਟਰ ਚੋਂ ਜਾਂ ਨਾਭ ਚੋਂ ਆਊ ਚਾਹੇ ਪਿੱਛੋਂ ਆਊ,
ਠੀਕ ਹੈ ਜੀ। ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਜੀ।
ਖਤਰੇ ਨਹੀਂ। ਹੁਣ ਕਈ ਵਾਰੀ ਜੀਵ ਪਿੱਛੇ ਪਿਛਲੇ ਜਨਮਾਂ ਦਾ ਅਭਿਆਸੀ ਰਿਹਾ ਹੁੰਦਾ, ਉਹ ਸਹਿਜ ਸੁਭਾਏ ਹੀ ਇਸੇ ਜਨਮ ਦੇ ਵਿੱਚ ਆ ਕੇ ਪਿਛਲਾ ਕਰਮ ਪ੍ਰਗਟ ਹੁੰਦਾ, ਉਹਨੂੰ ਆਵਾਜ਼ ਚੱਲਣ ਲੱਗ ਪੈਂਦੀ, ਮਾਲਕ ਉਹਨੂੰ ਆਵਾਜ਼ ਦਿੰਦਾ ਵੀ ਉਹ ਆਵਾਜ਼ ਨੂੰ ਸੁਣੂਗਾ, ਖੋਜੀ ਬਣੂਗਾ, ਗਾਂਹ ਆਪਦੀ ਰਸਤਾ ਪੂਰਾ ਕਰੇ।
ਠੀਕ ਹੈ ਜੀ।
ਸੁਭਾਵਿਕ ਐਵੇਂ ਹੋ ਚੱਲਦਾ। ਵੈਸੇ ਕਈਆਂ ਨੂੰ ਜਿਨ੍ਹਾਂ ਨੂੰ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਝਟਕਾ ਆ ਜਾਵੇ ਕਦੇ, ਕਈ ਵਾਰੀ ਜੀਵ, ਮੈਂ ਇੱਕ ਦੋ ਗੁਰਮੁਖ ਮੇਰੇ ਫੌਜੀ ਦੋਸਤ ਹੈਗੇ ਆ, ਤੋਪ ਦਾ ਗੋਲਾ ਚੱਲਿਆ ਉੱਥੇ, ਉਹ ਰਿਹਰਸਲ ਕਰ ਰਹੇ ਸੀਗੇ, ਨਾਗਾਲੈਂਡ ਆ ਉਹਨਾਂ ਡਿਊਟੀ, ਤੋਪ ਦੇ ਗੋਲੇ ਦਾ ਇੰਨਾ ਖੜਾਕ ਹੋਇਆ, ਉਹ ਖੜਾਕ ਦੇ ਨਾਲ ਹੀ ਜਿਵੇਂ ਸੁਖਮਣ ਦਾ ਹਲਕਾ ਜਿਹਾ ਬੈਲੈਂਸ ਹੋਇਆ, ਉਹ ਸ਼ਬਦ ਚੱਲ ਪਿਆ ਉਹਦੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਅਨਹਦ ਸ਼ਬਦ ਜੀ।
ਹਾਂਜੀ, ਇਹ ਜਿਹੜਾ ਹਾਂ ਉਹ ਜਿਹੜੀ ਆਵਾਜ਼ ਚੱਲ ਪਈ, ਇਹ ਆਵਾਜ਼ ਜਿਹੜੀ ਪਹਿਲਾਂ ਸ਼ੁਰੂਆਤ ਵਿੱਚ ਚੱਲਦੀ ਆ, ਇਸ ਆਵਾਜ਼ ਦਾ ਸਹਾਰਾ ਲੈ ਕੇ ਮਨ ਨੂੰ ਵਿਚਾਰਾਂ ਤੋਂ ਰਹਿਤ ਕਰਕੇ ਸਹਿਜ ਵਿੱਚ ਲਿਜਾਣਾ, ਮਲਾਪ ਅੱਗੇ ਹੁੰਦਾ ਜਿਹੜਾ ਸੂਖਮ 'ਚ ਸ਼ਬਦ ਚੱਲਦਾ, ਇਹਨੂੰ ਪੌਣ ਦਾ ਸ਼ਬਦ ਕਹਿ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਸ਼ਬਦ ਇੱਕੋ ਹੀ ਆ, ਪੌਣ ਵਿੱਚ ਵੀ ਚੱਲ ਰਿਹਾ, ਦਸਵੇਂ ਘਰ 'ਚ ਵੀ ਚੱਲਦਾ, ਮਹਿਲ 'ਚ ਜਾ ਕੇ ਸਮਾਪਤ ਹੋ ਜਾਂਦਾ, ਸੰਪੂਰਨ ਹੁੰਦਾ।
ਠੀਕ।